ਜੀ ਮੰਗਣ ਬਹੁਤਾ, ਮੰਗਣ ਬਹੁਤਾ, ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ।
ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ। ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ।
ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ। ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ।
ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ। ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ।
ਮੰਗਣ ਬਹੁਤਾ, ਮੰਗਣ ਬਹੁਤਾ, ਮੰਗਣ ਬਹੁਤਾ, ਮੰਗਣ ਬਹੁਤਾ।
ਮੰਗਣ ਬਹੁਤਾ, ਮੰਗਣ ਬਹੁਤਾ, ਮੰਗਣ ਬਹੁਤਾ, ਮੰਗਣ ਬਹੁਤਾ।
ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ। ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ।
ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ। ਸੇਵਾ ਥੋੜ੍ਹੀ ਜੀ, ਮੰਗਣ ਬਹੁਤਾ, ਮੰਗਣ ਬਹੁਤਾ।
ਕਹਿੰਦੇ ਭਾਈ, ਸੇਵਾ ਥੋੜ੍ਹੀ, ਮੰਗਣ ਬਹੁਤਾ, ਗੁਰੂ ਨੇ ਤੇਰੇ ਆਪੇ ਪੂਰਾ ਕਰ ਦੇਣਾ। ਜੇ ਤੂੰ ਕੁਛ ਮੰਗਦਾ ਨਾ, ਮੰਗਣਾ ਨਹੀਂ ਚਾਹੀਦਾ। ਕੇਰਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸੰਗਤਾਂ 'ਚ ਬੈਠੇ ਕਹਿਣ ਲੱਗੇ, ਭਾਈ ਕੋਈ ਜਪਜੀ ਸਾਹਿਬ ਦਾ ਪਾਠ ਸੁਣਾਓ, ਜਿਹੜਾ ਸ਼ੁੱਧ ਪਾਠ ਸੁਣਾਵੇ। ਕੋਈ ਜਪਜੀ ਸਾਹਿਬ ਦਾ ਪਾਠ ਸੁਣਾਓ, ਜਿਹੜਾ ਪਾਠ ਸੁਣਾਏਗਾ, ਗੁਰੂ ਨਾਨਕ ਉਹਦੀਆਂ ਝੋਲੀਆਂ ਭਰ ਦੇਗਾ, ਸ਼ੁੱਧ ਪਾਠ ਸੁਣਾਓ। ਸਾਰੀ ਸੰਗਤ ਪਾਠ ਤਾਂ ਕਰਦੀ ਸੀ, ਗੁਰੂ ਸਾਹਿਬ ਵੀ ਕਰਦੇ ਸੀ, ਬਸ ਪਰਖਣਾ ਚਾਹੁੰਦੇ ਸੀ। ਇੱਕ ਫਿਰ ਸਿੱਖ ਉੱਠਿਆ, ਭਾਈ ਗੋਪਾਲਾ, ਕਹਿਣ ਲੱਗਿਆ, ਮਹਾਰਾਜ ਜੀ, ਤੁਸੀਂ ਓ ਕਰਾਉਣਾ, ਤੁਸੀਂ ਮੈਨੂੰ ਸਭ ਕਿਰਪਾ ਕਰਨੀ ਆ। ਕਹਿੰਦੇ, ਲਓ ਵੀ ਭਾਈ, ਉੱਚਾ ਪਲੰਘ ਲਗਾਓ। ਉੱਚੀ ਚੌਂਕੀ ਲਗਾ ਦਿੱਤੀ। ਗੁਰੂ ਸਾਹਿਬ ਆਪ ਨੀਵੇਂ, ਚੌਂਕੀ ਉੱਚੀ ਲਾ ਕੇ ਕਹਿੰਦੇ, ਲੈ ਸੁਣਾ। ਉਹਨੇ ਸ਼ੁਰੂ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸ਼ੁਰੂ ਕੀਤਾ ਪਾਠ, ਬੜੇ ਹੀ ਆਨੰਦ ਦੇ ਨਾਲ ਪਾਠ ਲਗਾ, ਮਾਤਰਾ ਕੋਈ ਨਹੀਂ ਛੱਡਦਾ, ਬੜੇ ਹੀ ਆਨੰਦ ਚ ਪਾਠ ਕਰ ਰਿਹਾ। ਛੇਵੇਂ ਪਾਤਸ਼ਾਹ ਬੜੇ ਖੁਸ਼ ਹੋਏ, ਬੜੇ ਖੁਸ਼ ਹੋ ਕੇ ਜਿਉਂ-ਜਿਉਂ ਪਾਠ ਹੁੰਦਾ, ਗੱਦੀ ਤੋਂ ਥੱਲੇ ਨੂੰ ਆਉਂਦੇ ਜਾਂਦੇ ਆ, ਥੱਲੇ ਨੂੰ ਆਈ ਜਾਂਦੇ ਆ। ਬਈ ਖੁਸ਼ ਹੋਏ ਪਾਠ ਤੇ ਖੁਸ਼। ਜਦੋਂ ਖੁਸ਼ ਹੋਏ, ਗੁਰੂ ਸਾਹਿਬ ਨੇ ਸੋਚਿਆ, ਸ਼ਲੋਕ ਤੇ ਆ ਗਏ। ਜਦੋਂ ਗੁਰੂ ਸਾਹਿਬ ਕਹਿਣ ਲੱਗੇ ਵੀ ਅੱਜ ਇਹਨੂੰ ਗੱਦੀ ਦੇ ਦੇਣੀ ਆ ਅਸੀਂ।
ਅੱਜ ਇਹਨੂੰ ਸਾਰਾ ਆਸਣ ਹੀ ਸੰਭਾਲ ਦੇਣਾ, ਇੰਨੇ ਪਿਆਰ ਨਾਲ ਇਹਨੇ ਪਾਠ ਸੁਣਾਇਆ। ਉਹਦੇ ਮਨ 'ਚ ਕੁਛ ਨਹੀਂ, ਜਦੋਂ ਸ਼ਲੋਕ ਪੜ੍ਹਨ ਲੱਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਜੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਦੇ ਮਨ 'ਚ ਭਾਈ ਗੋਪਾਲੇ ਦੇ ਆ ਗਿਆ ਵੀ ਗੁਰੂ ਸਾਹਿਬ ਹੁਣ ਖੁਸ਼ ਹੋਏ ਆ, ਜਿਹੜੇ ਕਾਬਲ ਤੋਂ ਘੋੜੇ ਆਏ ਨਾ ਘੋੜੇ, ਉਹਨਾਂ 'ਚ ਮੈਨੂੰ ਇੱਕ ਘੋੜਾ ਦੇ ਦੇਣ। ਮਨ 'ਚ ਆ ਗਿਆ ਵੀ ਘੋੜਾ ਦੇ ਦੇਣ। ਗੁਰੂ ਸਾਹਿਬ ਜੀ ਫੇਰ ਗੱਦੀ ਦੇ ਪਿੱਛੇ ਨੂੰ ਹੋ ਕੇ ਬਹਿ ਗਏ। ਕਹਿੰਦੇ ਮੈਂ ਤਾਂ ਇਹਨੂੰ ਗੱਦੀ ਦੇਣ ਨੂੰ ਤਿਆਰ ਸੀ, ਇਹਨੇ ਮੰਗ ਕੀ ਕਰ ਲਈ, ਸਾਰਾ ਪਾਠ ਸ਼ੁੱਧ ਸੁਣਾਇਆ। ਹੁਣ ਭਾਲਦਾ ਬਈ ਮੈਨੂੰ ਘੋੜਾ ਮਿਲ ਜੇ। ਗੁਰੂ ਸਾਹਿਬ ਜਦੋਂ ਪਾਠ ਦੀ ਸਮਾਪਤੀ ਹੋਈ, ਕਹਿਣ ਲੱਗੇ, ਹਾਂ ਭਾਈ। ਕਹਿੰਦੇ ਮਹਾਰਾਜ ਜੀ, ਤੁਸੀਂ ਸਭ ਜਾਣਦੇ ਹੋ। ਕਹਿੰਦੇ ਭਾਈ ਤੂੰ ਪਾਠ ਬੜਾ ਸ਼ੁੱਧ ਸੁਣਾਇਆ, ਬੜਾ ਕੋਈ ਤੇਰੇ ਦਿਲ 'ਚ ਕੋਈ ਮਨ ਦੇ ਵਿੱਚ ਤੇਰੇ ਨਹੀਂ ਸੀ, ਜਦੋਂ ਤੂੰ ਸ਼ਲੋਕ ਪੜ੍ਹਨ ਲੱਗਿਆ ਤੇਰੇ ਮਨ 'ਚ ਆ ਗਿਆ ਵੀ ਘੋੜਾ ਦੇ ਦੇਣ ਮੈਨੂੰ, ਮੈਂ ਤੈਨੂੰ ਭਾਈ ਗੱਦੀ ਦੇਣ ਨੂੰ ਤਿਆਰ ਸੀ। ਪਰ ਅਸੀਂ ਸੋਚਦੇ ਹਾਂ ਵੀ ਇਹ ਗੁਰੂ ਸਾਨੂੰ ਪਤਾ ਨਹੀਂ ਕੀ ਦੇਣ ਨੂੰ ਤਿਆਰ ਹੁੰਦਾ। ਅਸੀਂ ਛੋਟੀ ਚੀਜ਼ ਮੰਗਦੇ ਹਾਂ, ਗੁਰੂ ਸਾਨੂੰ ਵੱਡੀ ਚੀਜ਼ ਦੇਣ ਨੂੰ ਤਿਆਰ ਹੁੰਦਾ। ਪਰ ਕਦੇ ਮੰਗੋ ਨਾ, ਉਹਨੇ ਆਪਣੇ ਸਾਨੂੰ ਦੇਖ ਕੇ ਆਪ ਹੀ ਦੇ ਦੇਣਾ। ਜੇ ਅਸੀਂ ਸੇਵਾ ਸਿਮਰਨ ਨਹੀਂ ਕੀਤੀ, ਫਿਰ ਕਿੱਥੋਂ ਭਾਲਦੇ ਹਾਂ? ਜੇ ਸੇਵਾ ਹੀ ਨਾ ਕੀਤੀ, ਨਾ ਸਿਮਰਨ ਕੀਤਾ, ਫਿਰ ਗੁਰੂ ਦੇ ਕੋਲੋਂ ਕੀ ਭਾਲਦੇ ਹਾਂ? ਪੜ੍ਹ ਲਓ ਇੱਕ ਵਾਰ। ਸੇਵਾ ਸਿਮਰਨ ਨਾ ਬੰਦਗੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਸੇਵਾ ਸਿਮਰਨ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ।
ਕਿੱਥੋਂ ਪਾਲੇ ਰਾਜ ਗੱਦੀਆਂ। ਸੇਵਾ ਸਿਮਰਨ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ।
ਨਾ ਸੇਵਾ ਨਾ ਸਿਮਰਨ ਕੀਤਾ, ਕਿੱਥੋਂ ਪਾਲੇ ਰਾਜ ਗੱਦੀਆਂ। ਨਾ ਸੇਵਾ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ।
ਕਿੱਥੋਂ ਪਾਲੇ ਰਾਜ ਗੱਦੀਆਂ। ਕਿੱਥੋਂ ਪਾਲੇ ਰਾਜ ਗੱਦੀਆਂ।
ਉਹ ਕਿੱਥੋਂ ਪਾਲੇ ਰਾਜ ਗੱਦੀਆਂ ਭਾਈ, ਕਿੱਥੋਂ ਪਾਲੇ ਰਾਜ ਗੱਦੀਆਂ।
ਕਿੱਥੋਂ ਪਾਲੇ ਰਾਜ ਗੱਦੀਆਂ, ਕਿੱਥੋਂ ਪਾਲੇ ਰਾਜ ਗੱਦੀਆਂ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ।
ਨਾਮ ਜਪਿਆ ਨਾ ਸਿਮਰਨ ਕੀਤਾ ਨਾ ਭਗਤੀ ਕੀਤੀ, ਕਿੱਥੋਂ ਭਾਲਦਾ ਫਿਰ ਰਾਜ ਦੀਆਂ ਗੱਦੀਆਂ, ਮੈਨੂੰ ਸੁੱਖ ਮਿਲ ਜੇ। ਸੁੱਖ ਤਾਂ ਸੇਵਾ ਤੇ ਸਿਮਰਨ ਚੋਂ ਮਿਲਦਾ, ਗੁਰੂ ਦੇ ਘਰੋਂ ਮਿਲਦਾ, ਕਿਸੇ ਦੁਕਾਨਾਂ ਤੋਂ ਨਹੀਂ ਮਿਲਦਾ, ਇਹ ਕਿਸੇ ਭੱਟ ਤੋਂ ਨਹੀਂ ਮਿਲਦਾ। ਜੇ ਗੁਰੂ ਖੁਸ਼ ਹੋਵੇ ਤਾਂ ਚਾਰੇ ਪਦਾਰਥ ਦੇ ਦਿੰਦਾ, ਜਿਵੇਂ ਭਾਈ ਮਿਲ ਗਏ। ਦੇਖ ਲਓ, ਆਦਮ ਬਾਬੇ ਨੂੰ ਮਿਲ ਗਿਆ, ਗੁਰੂ ਸਾਹਿਬ ਨੇ ਆਪਣੇ ਚੋਂ ਪੁੱਤਰਾਂ ਚੋਂ ਦੇ ਦਿੱਤਾ, ਲੈ ਭਾਈ ਜਿਹੜਾ ਚੌਥਾ ਸਾਡੇ ਘਰੇ ਹੋਣਾ ਸੀ ਹੁਣ ਤੇਰੇ ਹੋਊਗਾ। ਆਪਣੇ ਸੇਵਾ ਦੇ ਖੁਸ਼ ਹੋ ਕੇ, ਗੁਰੂ ਖੁਸ਼ ਹੋ ਕੇ ਬੜਾ ਹੀ ਕੁਛ ਦੇ ਦਿੰਦਾ। ਮੰਗੋ ਨਾ ਕਦੇ, ਬਿਨਾਂ ਮੰਗੇ ਤੋਂ ਕਰਕੇ ਦੇਖੋ ਸੇਵਾ, ਸੇਵਾ ਦਾ ਬਹੁਤ ਵੱਡਾ ਫਲ ਆ। ਕਿਤੇ ਗਰੀਬ ਸੀ ਪਰਿਵਾਰ, ਉਹ ਗਰੀਬ ਪਰਿਵਾਰ ਦੇ ਉੱਤੇ ਕੋਠਾ ਟੁੱਟਿਆ ਹੋਇਆ, ਚਿੜਾ ਤੇ ਚਿੜੀ ਰਹਿੰਦੇ ਸੀ, ਚਿੜਾ ਤੇ ਚਿੜੀ ਰਹਿੰਦੇ ਸੀ। ਉਹਨੇ ਸੋਚਿਆ ਵੀ ਇਹਦਾ ਘਰ ਗੁਰੂ ਘਰ 'ਚ ਨਾ ਵੀ ਅੰਨ ਨਾ ਦਾਣੀ ਨਾ ਕਦੇ ਪ੍ਰਸ਼ਾਦ ਬਣ ਕੇ ਜਾਂਦਾ ਤੇ ਨਾ ਹੀ ਕਦੇ ਇਹਨੇ ਦਾਨ ਕੀਤਾ, ਇਹ ਗਰੀਬੀ 'ਚ ਬੈਠਾ, ਆਪਾਂ ਇਹਦੇ ਘਰ 'ਚ ਰਹਿੰਦੇ ਹਾਂ, ਆਪਾਂ ਇਹਦਾ ਭਲਾ ਕਰੀਏ, ਇਹਦਾ ਫਾਇਦਾ ਕਰੀਏ। ਇਹ ਜਿਹੜੇ ਜਾਨਵਰ ਵੀ ਹੁੰਦੇ ਨੇ ਨਾ, ਇਹ ਵੀ ਰੂਹਾਂ ਹੁੰਦੀਆਂ ਨੇ, ਇਹ ਵੀ ਰੂਹਾਂ, ਅਸੀਂ ਵੀ ਉਹਨਾਂ 'ਚ ਹੀ ਨਿਕਲ ਕੇ ਆਏ ਹਾਂ। ਸਮਝ ਹੁੰਦੀ ਆ, ਉਹ ਹੁਣ ਆਪਾਂ ਨੂੰ ਸਾਰਾ ਕੁਝ ਆਪਾਂ ਕਰ ਸਕਦੇ ਹਾਂ, ਹੁਣ ਅਸੀਂ ਕਰਦੇ ਨਹੀਂ। ਜਦੋਂ ਅਸੀਂ ਹੋਰ ਜੂਨਾਂ 'ਚ ਪੈਂਦੇ ਹਾਂ ਨਾ, ਸਮਝ ਹੁੰਦੀ ਆ ਪਰ ਕਰ ਨਹੀਂ ਸਕਦੇ ਅਸੀਂ ਕੁਛ। ਹੁਣ ਕੁੱਤਾ, ਕੁੱਤੇ ਨੂੰ ਸਮਝ ਆ, ਗੁਰਦੁਆਰੇ ਦੇ ਬਾਹਰ ਖੜਾ, ਅੰਦਰ ਨਹੀਂ ਆ ਸਕਦਾ, ਤਰਸਦਾ ਹੀ ਮੈਂ ਅੰਦਰ ਬਹਿ ਕੇ ਕੀਰਤਨ ਸੁਣਾਂ, ਮੈਂ ਅੰਦਰ ਬੈਠਾ ਸ਼ਬਦ 'ਚ ਬੋਲਾਂ, ਨਹੀਂ ਬੋਲ ਸਕਦਾ, ਗੁੰਗ ਮੁੱਕਾ ਹੋ ਗਿਆ, ਗੁੰਗਾ ਹੋ ਗਿਆ ਮੁੱਖ ਉਹਦਾ, ਨਹੀਂ ਬੋਲ ਸਕਦਾ। ਪਰ ਹੁਣ ਸਾਨੂੰ ਮਿਲਿਆ ਹੋਇਆ ਸਮਾਂ, ਇਸ ਸਮੇਂ ਨੂੰ ਸੰਭਾਲੋ। ਉਹ ਚਿੜਾ ਤੇ ਚਿੜੀ ਰਹਿੰਦੇ ਸੀ, ਉਹਨਾਂ ਨੇ ਸੋਚਿਆ, ਜਦੋਂ ਉਹਨੇ ਕਣਕ ਧੋ ਕੇ ਸੁੱਕਣੀ ਪਾਉਣੀ, ਉਹਨਾਂ ਨੇ ਚੁੰਝ ਦਾਣੇ ਚੱਕ ਕੇ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਦਾਣਿਆਂ 'ਚ ਪਾਏ ਉਹਨੇ, ਚੱਕਣੇ ਉਧਰ ਪਾਏ ਉਹਨੇ। ਉਧਰ ਚੰਗਾ ਬੀਜ ਬੀਜਣ ਸ਼ੁਰੂ ਹੋ ਗਿਆ, ਇੱਧਰ ਅਮੀਰ ਹੁੰਦੇ ਗਏ, ਅਮੀਰ ਹੋ ਗਏ, ਕਾਫੀ ਪੈਸਾ ਆ ਗਿਆ, ਕੋਠੀ ਬਣਾਤੀ, ਢਾਹ ਤੀ ਝੁੱਗੀ, ਚਿੜਾ ਚਿੜੀ ਵੀ ਭੱਜ ਗਏ, ਚਿੜਾ ਚਿੜੀ ਵੀ ਭੱਜ ਗਏ। ਫੇਰ ਕੀ ਹੋਇਆ? ਅਮੀਰੀ ਆ ਗਈ। ਅਮੀਰੀ ਤੋਂ ਬਾਅਦ ਫਿਰ ਘਰ 'ਚ ਪੁੱਤਰਾਂ ਦੀ ਲੜਾਈ ਹੋਣੀ ਸ਼ੁਰੂ ਹੋ ਗਈ। ਲੜਾਈ ਤੋਂ ਬਾਅਦ ਫੇਰ ਗਰੀਬ ਹੋ ਗਏ। ਫੇਰ ਕਿਸੇ ਮਹਾਂਪੁਰਸ਼ਾਂ ਕੋਲ ਗਏ ਤਾਂ ਉਹ ਮਹਾਂਪੁਰਸ਼ਾਂ ਨੇ ਦੱਸਿਆ, ਭਾਈ ਜਿੰਨਾ ਕੁ ਤੁਸੀਂ ਪੁੰਨਦਾਨ ਕੀਤਾ ਸੀ ਤੁਹਾਨੂੰ ਫਲ ਮਿਲਿਆ, ਹੁਣ ਤੁਸੀਂ ਗਾਹਾਂ ਉਹ ਤੋਂ ਬਾਅਦ ਪੁੰਨਦਾਨ ਨਹੀਂ ਕੀਤਾ, ਉਹ ਜਿੰਨਾ ਫਲ ਸੀ ਤੁਹਾਡਾ ਖਤਮ ਹੋ ਗਿਆ। ਫੇਰ ਉੱਥੇ ਹੀ ਆ ਗਏ, ਉੱਥੇ ਹੀ ਆ ਗਏ। ਜਦੋਂ ਉੱਥੇ ਹੀ ਆ ਜਾਂਦਾ ਬੰਦਾ ਫਿਰ, ਕਿਉਂਕਿ ਜੇ ਸਾਡੇ ਕੋਲ ਅਮੀਰੀ ਆ ਗਈ, ਪੈਸਾ ਆ ਗਿਆ, ਕਦੇ ਪੁੰਨਦਾਨ ਕਰਨਾ ਨਾ ਭੁੱਲੋ, ਕਿਤੇ ਲੰਗਰ ਪਾਣੀ ਲਿਜਾਣਾ ਨਾ ਭੁੱਲੋ। ਦਿੰਦੇ ਰਹੋਗੇ ਤਾਂ ਅੱਗੇ ਸਾਡਾ ਪੁੰਨ ਹੋਰ ਵੱਧਦਾ ਰਹੂ, ਚੱਲੀ ਜਾਊਗਾ। ਨਹੀਂ ਤੇ ਪਿਛਲਾ ਕਰਮ ਦਾ ਸਾਡਾ, ਇਹ ਪਿਛਲਾ ਕਰਮ ਦਾ ਕੀਤਾ ਹੋਇਆ ਪੁੰਨਦਾਨ, ਉਹਦਾ ਸਾਨੂੰ ਫਲ ਮਿਲ ਰਿਹਾ। ਜਦੋਂ ਪਿਛਲਾ ਖੱਡ ਖਤਮ ਹੋ ਗਿਆ, ਹੁਣ ਦਾ ਹੈ ਨਹੀਂ, ਫਿਰ ਭੁੱਖੇ ਹੀ ਮਰਨਾ, ਕਿੱਥੋਂ ਖਾਵਾਂਗੇ?
ਫੇਰ ਕਿੱਥੋਂ, ਜਦ ਸਾਡਾ ਦਾਨ ਹੀ ਨਹੀਂ ਕੀਤਾ ਹੋਇਆ, ਕਿੱਥੋਂ ਅਸੀਂ ਕਰ ਲਾਂਗੇ ਆ ਕੰਮ, ਕਿੱਥੋਂ ਅਸੀਂ ਖਾ ਲਵਾਂਗੇ ਰੱਜ ਕੇ? ਪੁੰਨ ਦਾਨ ਕੀਤਾ ਹੋਇਆ ਹੀ ਸਾਡੇ ਲੇਖੇ ਦੇ ਵਿੱਚ ਆਉਂਦਾ, ਗਾਹਾਂ ਸਾਨੂੰ ਮਿਲਦਾ। ਦਰੋਪਦਾ ਨੇ ਇੱਕ ਗਿੱਠ ਸਾੜੀ ਦਾਨ ਕੀਤੀ ਸੀ, ਥਾਨ ਦੇ ਥਾਨ ਹੀ ਲੱਗ ਗਏ ਉੱਥੇ, ਲੰਘ ਨਹੀਂ ਕਰ ਸਕੇ ਉਹਨੂੰ। ਇੱਥੇ ਕੀ ਉਹ ਕਿੰਨਾ ਦਾਨ ਦਿੱਤਾ ਭੁੱਲ ਗਿਆ, ਕਿੰਨਾ ਦਾਨ। ਕਹਿੰਦਾ ਇੱਕ ਮਹਾਤਮਾ ਅਲਖ ਜਗਾਉਣ ਲੱਗਿਆ, ਉਹ ਅਲਖ ਅਲਖ ਜਗਾਈ, ਦਰ 'ਚ ਆ ਕੇ ਅਲਖ ਜਗਾਈ ਤਾਂ ਉਹਨਾਂ ਨੇ ਜੋ ਆਟਾ ਸੀ ਪਾ ਦਿੱਤਾ। ਗਾਹਾਂ ਚਲੇ ਗਿਆ, ਰਾਜਾ ਸੀ ਖੜਾ ਉੱਥੇ ਰਾਜਾ। ਉਹਨਾਂ ਨੂੰ ਰਾਜੇ ਤੱਕ ਕਿਸੇ ਦਾ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਜੋ ਹੁਕਮ ਹੁੰਦਾ ਉਹਨਾਂ ਨੇ ਉਹ ਹੁਕਮ ਦੇ ਨਾਲ ਹੀ ਕਰਨਾ, ਉਹਨਾਂ ਨੂੰ ਕੋਈ ਨਹੀਂ ਹੁੰਦਾ। ਕਿਉਂ ਕਈਆਂ ਨੂੰ ਹੁੰਦਾ ਹੁਕਮ, ਲੈ ਵੀ ਤੂੰ ਸੱਤ ਘਰਾਂ ਤੋਂ ਮੰਗ ਕੇ ਖਾਣਾ, ਤੂੰ ਆਟਾ ਲੈ ਕੇ ਫੇਰ ਪ੍ਰਸ਼ਾਦਾ ਖਾਣਾ, ਕਿ ਐਸੀ ਵਿਧੀਆਂ ਨੇ ਪਾਠ ਦੀਆਂ, ਇਹੋ ਜਿਹੀਆਂ ਮੰਗ ਕੇ ਖਾਣਾ ਪੈਂਦਾ। ਕਿ ਅਖੀਰੀ ਲਾਈਨ ਦੇ ਵਿੱਚ ਪਤਾ ਹੈ। ਉਹ ਚਲੇ ਗਿਆ, ਰਾਜੇ ਕੋਲ ਚਲੇ ਗਿਆ। ਰਾਜਾ ਖੜਾ ਸੀ ਘੋੜੇ ਤਬੇਲੇ ਦੇ ਵਿੱਚ। ਕਹਿਣ ਲੱਗਿਆ, ਜਾ ਕੇ ਅਲਖ ਜਗਾਈ, ਇਹ ਭਾਈ ਕੋਈ ਦਾਨ ਪਾਓ। ਉਹ ਕਹਿੰਦਾ, ਤੈਨੂੰ ਪਤਾ ਮੈਂ ਕਿੱਥੇ ਖੜਾ? ਮੈਂ ਮਹਿਲਾਂ 'ਚ ਨਹੀਂ ਖੜਾ। ਉਹਨੇ ਇੱਕ ਗੁੱਸੇ ਦੇ ਮਾਰੇ ਨੇ ਇੱਕ ਲਿੱਦ ਦੀ ਮੁੱਠੀ ਚੱਕੀ, ਉਹਦੀ ਝੋਲੀ 'ਚ ਪਾਤੀ, ਕਹਿੰਦਾ ਜਾ ਲੈ ਜਾ। ਝੋਲੀ 'ਚ ਪਾ ਦਿੱਤੀ, ਕਹਿੰਦਾ ਲੈ ਜਾ। ਸਾਧੂ ਕਹਿ ਕੇ ਭਾਈ ਉਹਦਾ ਦਾਨ ਲੈ ਕੇ ਚਲਾ ਗਿਆ। ਜਦੋਂ ਚਲਾ ਗਿਆ, ਜਿੱਥੇ ਸਾਧੂ ਦੀ ਕੁਟੀਆ ਬਣਾਈ ਸੀ, ਉਹਨੇ ਕੁਟੀਆ ਦੇ ਬਾਹਰਲੇ ਪਾਸੇ ਉਹ ਢੇਰੀ ਕਰਤਾ। ਕਹਿੰਦਾ ਪ੍ਰਮਾਤਮਾ ਦਾਨ ਦਿੱਤਾ ਉਹਨੇ, ਬਸ ਉਹਨੂੰ ਫਲ ਜ਼ਰੂਰ ਦੇਈਂ। ਕਾਫੀ ਸਮਾਂ ਲੰਘ ਗਿਆ ਜੀ, ਕਾਫੀ ਸਮਾਂ ਲੰਘ ਗਿਆ। ਜਦੋਂ ਰਾਜਾ ਉੱਥੋਂ ਦੀ ਲੰਘਿਆ, ਦੇਖਿਆ ਵੀ ਐਡਾ ਵੱਡਾ ਉੱਥੇ ਲਿੱਦ ਦਾ ਢੇਰ ਲੱਗਿਆ ਪਿਆ। ਕਹਿੰਦਾ ਜੀ ਮੈਂ ਰਾਜਾ, ਮੇਰੇ ਕੋਲ ਇੰਨੇ ਘੋੜੇ, ਇੱਥੇ ਲਿੱਦ ਕਿਵੇਂ ਆ ਗਈ? ਇਹ ਫਕੀਰ ਕੋਲ ਕੋਈ ਘੋੜਾ ਨਹੀਂ ਕੁਛ, ਲਿੱਦ ਦਾ ਢੇਰ ਇੱਥੇ ਕਿਵੇਂ ਆ ਗਿਆ? ਮਨ ਚ ਰਿਹਾ ਨਾ ਗਿਆ, ਪੁੱਛ ਲਿਆ, ਮੋੜ ਲਿਆ ਘੋੜਾ। ਫਕੀਰ ਬੈਠੇ ਆਪਣੀ ਬੰਦਗੀ ਦੇ ਵਿੱਚ, ਉਹਨਾਂ ਨੂੰ ਨਹੀਂ ਹੈ ਕੋਈ ਰਾਜਾ ਆਵੇ, ਕੋਈ ਆਵੇ, ਉਹਨਾਂ ਨੂੰ ਨਹੀਂ ਕੀ ਹੋਇਆ, ਰੰਗ ਹੱਸੇ, ਉਹ ਤਾਂ ਹੱਸਦਿਆਂ ਦੇ ਵਿੱਚ ਰੋਂਦੇ ਆ, ਰੰਗਾਂ ਵਿੱਚ ਉਹਨਾਂ ਦਾ ਕੋਈ ਪਰਵਾਹ ਨਹੀਂ ਕਰਦੇ, ਬੇਪਰਵਾਹ ਹੁੰਦੇ ਨੇ ਸਭ। ਉਹਨਾਂ ਨੇ ਆਪਣੇ ਬੇਪਰਵਾਹ 'ਚ ਬੈਠੇ। ਰਾਜਾ ਕਹਿੰਦਾ ਵੀ ਗੱਲ ਸੁਣੋ, ਆ ਭਾਈ ਤੁਹਾਡੇ ਲਿੱਦ ਇੱਥੋਂ ਕਿੱਥੋਂ ਆਈ ਆ? ਮੇਰੇ ਤਬੇਲੇ ਦੇ ਵਿੱਚ ਇੰਨੇ ਘੋੜੇ ਆ, ਉੱਥੇ ਲਿੱਦ ਨਹੀਂ। ਜਦੋਂ ਮਹਾਂਪੁਰਸ਼ਾਂ ਨੇ ਦੇਖਿਆ, ਕਹਿੰਦੇ ਭਾਈ ਤੇਰੇ ਹੀ ਦਿੱਤਾ ਹੋਇਆ ਦਾਨ ਆ, ਇਹ ਫਲ ਰਿਹਾ, ਇਹ ਤੇਰੇ ਹੀ ਦਿੱਤਾ ਹੋਇਆ ਦਾਨ ਹੈ, ਤਾਂ ਗਾਹਾਂ ਵਧੀ ਜਾਣਾ, ਵਧੀ ਜਾਣਾ। ਇੱਕ ਕਣਕ ਦਾ ਦਾਣਾ ਬੀਜਦੇ ਆ, ਬੱਲੀ ਨੂੰ 72 ਦਾਣੇ ਲੱਗਦੇ ਆ। ਤੂੰ ਭਾਈ ਤੇਰੇ ਹੀ ਦਿੱਤਾ ਹੋਇਆ ਦਾਨ ਆ ਇਹ, ਤੇਰਾ ਦਾਨ ਦਿੱਤਾ ਹੋਇਆ ਤੇਰਾ ਵਾ, ਇਹ ਤੈਨੂੰ ਹੀ ਖਾਣਾ ਪੈਣਾ ਹੈ, ਤੈਂ ਦਾਨ ਦਿੱਤਾ। ਰਾਜਾ ਟੈਨਸ਼ਨਾਂ 'ਚ ਪੈ ਗਿਆ, ਜਾ ਕੇ ਆਪਣੇ ਵਜ਼ੀਰਾਂ ਨੂੰ ਮਿਲਿਆ, ਜਿਹੜੇ ਅਹਿਲਕਾਰ ਰੱਖੇ ਹੁੰਦੇ ਆ ਉਹਨਾਂ ਦੇ ਪੰਡਤ ਵਿਦਵਾਨ, ਉਹਨਾਂ ਨੂੰ ਪੁੱਛਿਆ। ਉਹ ਕਹਿੰਦੇ ਹਾਂ ਜੀ, ਸ਼ਾਸਤਰ ਵੇਦ ਤਾਂ ਇਹੀ ਕਹਿੰਦੇ ਜਿਹੜਾ ਆਪਾਂ ਕਿਸੇ ਨੂੰ ਦਾਨ ਦਿੰਦੇ ਆ, ਜਿਹੋ ਜਿਹਾ ਬੀਜਦੇ ਆ ਆਪਣੇ ਹੱਥ ਦੇ ਨਾਲ, ਉਹ ਖਾਣਾ ਆਪਾਂ ਨੂੰ ਹੀ ਪੈਂਦਾ।
ਰਾਜਾ ਤਾਂ ਫਿਕਰਾਂ 'ਚ ਪੈ ਗਿਆ। ਫੇਰ ਸਵੇਰ ਨੂੰ ਚਲਾ ਗਿਆ ਮਹਾਂਪੁਰਸ਼ਾਂ ਕੋਲ। ਹੁਣ ਨਿਮਰਤਾ 'ਚ ਕਹਿੰਦਾ, ਮਹਾਰਾਜ ਜੀ, ਕੋਈ ਇਹਦਾ ਉਪਾਅ? ਕਹਿੰਦੇ ਉਪਾਅ ਹੈਗਾ। ਕਹਿੰਦੇ ਕਿਵੇਂ, ਕਿਹੜਾ ਉਪਾਅ? ਕਹਿੰਦੇ ਭਾਈ ਉਪਾਅ ਇਹ ਆ, ਤੇਰੀ ਲੋਕ ਨਿੰਦਿਆ ਕਰਨਗੇ, ਜਿਹੜੇ ਨਿੰਦਿਆ ਕਰਨਗੇ ਉਹ ਜੀਭ ਨਾਲ ਉਹ ਵੀ ਖਾਣਗੇ ਤੇ ਤੇਰਾ ਢੇਰ ਘਟ ਸਕਦਾ। ਆਪਣੀ ਨਿੰਦਿਆ ਕਰਾ। ਫੇਰ ਸੋਚਦਾ ਕਿ ਮਹਿਲਾਂ ਦੇ ਵਿੱਚ ਕਿਵੇਂ ਨਿੰਦਿਆ ਕਰਾਵਾਂ, ਕਿਵੇਂ ਆਪਣੀ ਨਿੰਦਿਆ ਕਰਾਵਾਂ, ਵੀ ਲੋਕ ਨਿੰਦਿਆ ਕਰਨਗੇ ਤਾਂ ਮੇਰਾ ਢੇਰ ਘਟੂ, ਨਹੀਂ ਤੇ ਮੈਨੂੰ ਹੀ ਖਾਣਾ ਪੈਣਾ ਹੈ ਲਿੱਦ ਦਾ ਢੇਰ, ਮੈਨੂੰ ਪਹਾੜ ਜਿੱਡਾ ਢੇਰ ਲੱਗਿਆ ਹੋਇਆ। ਆਪਣੇ ਸਵੇਰ ਨੂੰ ਉੱਠਿਆ, ਕਹਿੰਦਾ ਰਥ ਤਿਆਰ ਕਰੋ। ਉਹਦੇ ਵਿੱਚ ਸ਼ਰਾਬ ਦੀਆਂ ਰੰਗ ਦੀਆਂ ਬੋਤਲਾਂ ਰੱਖ ਲਈਆਂ, ਜਿਹੜੀਆਂ ਵਿੱਚ ਉਹ ਰਾਣੀਆਂ ਲੜਕੀਆਂ ਨੇ ਸੀ, ਉਹਨਾਂ ਦੇ ਏਡੇ ਏਡੇ ਕੱਪੜੇ ਪਾ ਕੇ ਰਥ 'ਚ ਬਿਠਾ ਲਈਆਂ। ਆਪ ਬਹਿ ਗਿਆ, ਬਸ ਇੱਕ ਪਾਸੇ ਉਹਨੂੰ ਬਿਠਾ ਲਿਆ, ਇੱਕ ਪਾਸੇ ਹੋਰ ਨੂੰ ਬਿਠਾ ਲਿਆ। ਕੋਈ ਸ਼ਰਾਬ ਪਿਲਾ ਰਹੀ ਆ, ਉਹਨੂੰ ਮੂੰਹ 'ਚ ਗਲਾਸ ਲਾ ਰਹੀ ਆ ਉਹਦੇ, ਬਾਜ਼ਾਰ 'ਚ ਹੀ, ਸ਼ਹਿਰ 'ਚ ਹੀ। ਕਹਿੰਦਾ ਫੇਰੋ ਰਥ। ਜਦੋਂ ਰਥ ਫੇਰਿਆ, ਲੋਕੀ ਕਹਿਣ ਲੱਗੇ ਰਾਜਾ ਪਾਗਲ ਹੋ ਗਿਆ। ਲੋਕਾਂ ਨੇ ਨਿੰਦਿਆ ਕਰਨੀ ਸ਼ੁਰੂ ਕਰਤੀ, ਰਾਜਾ ਇਹ ਕੰਮ ਕਰਦਾ, ਫਿਰ ਪਰਜਾ ਕੀ ਕਰੇਗੀ? ਬੜੀ ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਇੱਕ ਹਫ਼ਤਾ ਫਿਰੀ ਗਿਆ ਲੈ ਕੇ, ਲੋਕੀ ਬੜੀਆਂ ਗੱਲਾਂ ਕੀਤੀਆਂ। ਜਦੋਂ ਕੀਤੀਆਂ ਤਾਂ ਉਹ ਢੇਰ ਅੱਧਾ ਰਹਿ ਗਿਆ। ਜਦੋਂ ਗਿਆ ਅੱਧਾ ਢੇਰ ਰਹਿ ਗਿਆ, ਲੋਕਾਂ ਨੇ ਹੀ ਨਿੰਦਿਆ, ਕਹਿੰਦੇ ਜਿਹੜੇ ਮਾਂ ਸਾਡਾ ਬੱਚਾ, ਆਪ ਛੋਟੇ ਸੀ ਨਾ, ਸਾਡਾ ਗੰਦ ਮੂਲ ਜਿਹੜਾ ਹੈ ਉਹ ਮਾਤਾ ਹੱਥਾਂ ਨਾਲ ਧੋਂਦੀ ਸੀ। ਜਿਹੜੇ ਨਿੰਦਕ ਲੋਕ ਨੇ ਉਹ ਜੀਭ ਦੇ ਨਾਲ ਧੋਂਦੇ ਨੇ, ਸਾਡਾ ਜੀਭ ਦੇ ਨਾਲ, ਜੀਭ ਦੇ ਨਾਲ। ਉਹ ਫਿਰ ਅੱਧਾ ਰਹਿ ਗਿਆ ਢੇਰ। ਫਿਰ ਕਹਿੰਦੇ ਭਾਈ ਇਹ ਨਿੰਦਿਆ ਨਾਲ ਹੀ ਤੇਰਾ ਘਟ ਸਕਦਾ। ਫੇਰ ਲੱਗ ਗਿਆ ਰਥ ਏਰੀਆਂ ਦੇ ਵਿੱਚ ਲੈ ਕੇ, ਨਹੀਂ ਸਾਰੇ ਲੋਕ ਵੀ ਰਾਜਾ ਤਾਂ ਪਾਗਲ ਹੋ ਗਿਆ, ਰਾਜਾ ਤਾਂ ਇਹ ਆ, ਲੋਕਾਂ ਦੀ ਇੱਜ਼ਤ ਧੀਆਂ ਦੀ ਕਿਵੇਂ ਰੱਖੂਗਾ, ਇਹ ਆਪ ਹੀ ਇਦਾਂ ਕਰਦਾ ਫਿਰਦਾ। ਕੱਲੇ ਕੱਲੇ ਬੰਦੇ ਨੇ ਉਹਦੀ ਨਿੰਦਿਆ ਕੀਤੀ, ਕੋਈ ਨਿੰਦਿਆ ਤੋਂ ਬਿਨਾਂ ਨਹੀਂ ਰਿਹਾ, ਨਿੰਦਿਆ ਕੀਤੀ। ਇੱਕ ਕਬੀਰ ਜੀ ਸੀ, ਕਹਿੰਦੇ ਇੱਕ ਬੁੱਕ ਰਹਿ ਗਿਆ, ਇੱਕ ਬੁੱਕ ਰਹਿ ਗਿਆ, ਐਡੇ ਵੱਡੇ ਪਹਾੜ ਤੋਂ ਲੋਕਾਂ ਨੇ ਛਕ ਲਿਆ ਨਿੰਦਿਆ ਕਰ ਕਰਕੇ, ਇੱਕ ਬੁੱਕ ਰਹਿ ਗਿਆ। ਜਦੋਂ ਬੁੱਕ ਰਿਹਾ, ਕਹਿਣ ਲੱਗੇ ਮਹਾਤਮਾ, ਕਹਿੰਦੇ ਭਾਈ ਕਬੀਰ ਆ, ਜੇ ਉਹ ਤੇਰੀ ਨਿੰਦਿਆ ਕਰ ਦੂਗਾ ਨਾ ਤਾਂ ਸਾਰੇ ਤੇਰਾ ਖਤਮ ਹੋ ਜਾਊਗਾ। ਚਲਾ ਗਿਆ ਕਬੀਰ। ਕਬੀਰ ਕਿਸੇ ਨਿੰਦਿਆ ਕਰਦਾ ਹੀ ਨਹੀਂ। ਕਬੀਰ ਕਿਉਂ ਨਿੰਦਿਆ ਕਰੂਗਾ, ਤਾਂ ਰੱਬ ਨਾਲ ਜੁੜਿਆ ਹੋਇਆ, ਉਹ ਨਹੀਂ ਨਿੰਦਿਆ ਕਰਦਾ। ਬੜੇ ਉਹਨੇ ਆਪਣੇ ਬੰਦੇ ਭੇਜੇ ਕਬੀਰ ਕੋਲ ਜਾ ਕੇ, ਉਹ ਰਾਜਾ ਇਹੋ ਜਿਹਾ, ਉਹ ਏਦਾਂ। ਕਬੀਰ ਸਾਹਿਬ ਨੇ ਸੁਣਿਆ ਹੀ ਨਹੀਂ ਕੁਛ, ਨਾ ਹਾਂ ਨਾ ਹੂੰ, ਕੋਈ ਸੁਣੀ ਨਹੀਂ ਹੈ, ਆਪਣੀ ਬੰਦਗੀ ਦੇ ਵਿੱਚ ਲੱਗੇ ਰਹੇ। ਉਹਨਾਂ ਨੇ ਸੁਣੀ ਨਹੀਂ। ਕਹਿੰਦੇ ਜੀ ਉਹ ਨਹੀਂ ਸੁਣਦਾ। ਫੇਰ ਕਹਿਣ ਲੱਗੇ ਰਾਜਾ, ਇਹ ਮਹਾਰਾਜ ਜੀ, ਹੁਣ ਤੁਸੀਂ ਐਡਾ ਵੱਡਾ ਢੇਰ ਤੇ ਇੱਕ ਬੁੱਕ ਕਰਦਾ, ਇਹਦਾ ਵੀ ਕੋਈ ਉਪਾਅ ਦੱਸ ਦਿਓ। ਉਹ ਕਹਿੰਦੇ ਤੇਰਾ ਬੀਜਿਆ ਤੈਨੂੰ ਖਾਣਾ ਪੈਣਾ, ਇਹਦਾ ਉਪਾਅ ਇਹ ਆ, ਇਹਨੂੰ ਐਂ ਕਰ, ਇਹਨੂੰ ਅੱਗ ਦੇ ਵਿੱਚ ਸਾੜ ਲਾ। ਹੁਣ ਇੱਕ ਬੁੱਕ ਨੂੰ ਅੱਗ ਦੇ ਵਿੱਚ ਸਾੜ ਕੇ ਇਹਦੀ ਸਵਾਹ ਬਣਾ ਲਾ। ਜਦੋਂ ਇਹ ਸਵਾਹ ਬਣ ਗਈ, ਇੱਕ ਇੱਕ ਚੁਟਕੀ ਸਬਜ਼ੀ 'ਚ ਪਾ ਕੇ ਖਾਣੀ ਪੈਣੀ ਹੈ, ਕਿਸੇ ਖਾ ਲਾ, ਖਾਣੀ ਤੈਨੂੰ ਹੀ ਪੈਣੀ ਹੈ। ਫਿਰ ਉਹ ਰਾਜੇ ਨੂੰ ਖਾਣੀ ਪਈ। ਚਾਹੇ ਕਹਿੰਦਾ ਕਿਸੇ ਨੂੰ ਦਾਨ ਵੀ ਦੇਖ ਕੇ ਦੋ ਤੇ ਬੋਲੋ ਨਾ ਮਾੜਾ, ਨਿੰਦਿਆ ਨਾ ਕਿਸੇ ਦੀ ਕਰੋ। ਨਿੰਦਿਆ ਦਾ ਐਡਾ ਵੱਡਾ ਪਾਪ ਆ। ਜਿਹੋ ਜਿਹਾ ਆਪਾਂ ਕਿਸੇ ਨੂੰ ਗੰਦ ਬੋਲਾਂਗੇ, ਉਹ ਢੇਰ ਸਾਡੇ ਹੀ ਲੱਗਣਾ, ਸਾਨੂੰ ਹੀ ਖਾਣਾ ਪੈਣਾ। ਸਾਡਾ ਕਰਮ ਸਾਡਾ, ਚਾਹੇ ਚਾਰ ਜਨਮ ਲੈ ਲਈਂ, ਪੰਜ ਜਨਮ ਲੈ ਲਈਂ, ਪਰ ਤੁਹਾਡਾ ਖਹਿੜਾ ਨਹੀਂ ਛੱਡਣਾ ਇਹਨੇ। ਇਹ ਤੁਹਾਡਾ ਚਾਹੇ ਕਿੰਨੇ ਯੁੱਗ ਜੀ ਲਓ, ਜਿੱਥੇ ਮਰਜ਼ੀ ਲਾ ਲਓ, ਗੰਗਾ ਦੇ ਕਿਨਾਰੇ ਘਰ ਪਾ ਲਓ ਚਾਹੇ, ਪਰ ਤੁਹਾਡਾ ਖਹਿੜਾ ਨਹੀਂ ਛੁੱਟਣਾ ਜਿੰਨਾ ਤੱਕ ਕਰਮ ਆ। ਇਉਂ ਕਹਿੰਦੀ ਆ ਬਾਣੀ। ਚਾਹੇ ਗੰਗਾ ਦੇ ਵਿਚਾਲੇ ਘਰ ਪਾ ਲਈਂ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾਂ। ਗੰਗਾ ਦੇ ਵਿਚਾਲੇ ਘਰ ਪਾ ਲਈਂ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾਂ।
ਗੰਗਾ ਦੇ ਵਿਚਾਲੇ ਘਰ ਪਾ ਲਈਂ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾਂ। ਭਾਵੇਂ ਗੰਗਾ ਦੇ ਵਿਚਾਲੇ ਘਰ ਪਾ ਲਈਂ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾਂ।
ਕਹਿੰਦੇ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੋਣੀ, ਨਾਮ ਤੋਂ ਬਿਨਾਂ। ਇਹ ਨਾਮ ਤੁਹਾਨੂੰ ਜਪਣਾ ਹੀ ਪੈਣਾ, ਚਾਹੇ ਚਾਰ ਯੁੱਗ ਜੀ ਲਿਓ ਤਾਂ ਵੀ ਤੁਹਾਡੀ ਮੁਕਤੀ ਹੋਣੀ। ਕਰਮ ਨੇ ਤੁਹਾਡਾ ਖਹਿੜਾ ਨਹੀਂ ਛੱਡਣਾ। ਇਹ ਕਰਮ ਐਸਾ, ਕਰਮ ਦੇਖ ਕੇ ਕਰੋ, ਦੇਖ ਕੇ ਕਿਸੇ ਦਾ ਮਾੜਾ ਨਾ ਬੋਲੋ, ਕਿਸੇ ਧੀ ਭੈਣ ਨੂੰ ਮਾੜਾ ਨਾ ਕਹੋ। ਕੋਈ ਵੀ ਜਿਹੜਾ ਕਰਮ ਕਰਦਾ, ਉਹ ਆਪਣਾ ਸਜ਼ਾ ਆਪ ਭੁਗਤੂਗਾ। ਆਪਣਾ ਮਸਤ ਰਿਹਾ ਕਰੋ, ਨਾਮ ਜਪੋ, ਬਸ ਸੇਵਾ ਸਿਮਰਨ ਯਾਦ ਕਰਿਆ ਕਰੋ, ਆਪਣੇ ਪਰਿਵਾਰ 'ਚ ਖੁਸ਼ ਰਿਹਾ ਕਰੋ ਬਸ। ਕਿਸ ਤੋਂ ਕੀ ਲੈਣਾ? ਤੁਸੀਂ ਆਪਣੇ ਪਰਿਵਾਰ 'ਚ ਕਲੇਸ਼ ਪਾਉਂਦੇ ਹੋ, ਜਦੋਂ ਕਿ ਪਰਿਵਾਰ ਦੀ ਆਪਾਂ ਆਪਣੀ ਸਲਾਹ ਬਾਹਰੋਂ ਕਿਸੇ ਲੈਣ ਲੱਗ ਜਾਂਦੇ ਆ ਨਾ ਪਰਿਵਾਰ ਤੋਂ, ਫਿਰ ਘਰ 'ਚ ਕਲੇਸ਼ ਪੈਂਦਾ। ਇਹ ਘਰ ਦੇ ਵਿੱਚ ਹੀ ਤੁਹਾਡੀ ਸਦਾ ਸਿਫਤ ਸਲਾਹ ਵਾ, ਘਰ ਹੀ ਤੇਰੇ ਸਭ ਕੁਛ ਆ, ਫਿਰ ਬਾਹਰੋਂ ਕਿਉਂ ਸਲਾਹ ਲੈਣੀ ਹੈ ਕਿਸੇ ਤੋਂ? ਜਦੋਂ ਬਾਹਰਲਾ ਬੰਦਾ ਵਿੱਚ ਵੜ ਗਿਆ, ਫਿਰ ਘਰ ਦਾ ਸਤਿਆਨਾਸ਼ ਹੋ ਜਾਂਦਾ। ਘਰ 'ਚ ਚੁਗਲੀ ਲੱਗ ਗਈ, ਜਿਹਦੇ ਘਰ 'ਚ ਚੁਗਲੀ ਲੱਗ ਗਈ, ਬਸ ਜਿਹਦੇ ਘਰ 'ਚ ਫੁੱਟ ਪੈ ਗਈ, ਰਾਜਿਆਂ ਦੇ ਰਾਜ ਵੀ ਖਰਾਬ ਹੋ ਜਾਂਦੇ ਆ, ਗਲ ਵਿਗੜ ਜਾਂਦੇ ਆ ਸਾਰਿਆਂ ਦੇ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਕਿਰਪਾ ਕਰਕੇ ਉਹਦੇ ਘਰੇ ਪੁੱਤਰ ਹੋਇਆ। ਬੜੀ ਅੱਜ ਵੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਆ। ਆਪਾਂ ਵੀ ਸੇਵਾ ਸਿਮਰਨ ਕਰਿਆ ਕਰੋ, ਗੁਰੂ ਮਹਾਰਾਜ ਕਿਰਪਾ ਕਰੋ। ਆਪਾਂ ਸ਼ਬਦ ਪੜ੍ਹ ਕੇ ਫਿਰ ਕਰਦੇ ਆ ਸਮਾਪਤੀ। ਸਾਰੇ ਬੋਲਿਆ ਕਰੋ ਸ਼ਬਦ। ਉਹ ਨਾਮ ਵਾਲੇ ਸੁਖਾਲੇ।